ਸਾਰਿਆਂ ਨੂੰ ਜੀ ਆਇਆਂ, ਜੋ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਇੱਥੋਂ ਦੇ ਸਰਪੰਚ ਸਾਹਿਬ ਜੀ ਮੌਕੇ ਦੇ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਤੇ ਸਾਰੇ ਨਗਰ ਨਿਵਾਸੀਆਂ ਨੂੰ, ਪਿੰਡ ਜਗਜੀਤਪੁਰਾ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੀ ਅੱਜ ਪਿੰਡ ਦੇ ਵਿੱਚ ਭਾਗਾਂ ਵਾਲੀ ਧਰਤੀ ਨੂੰ ਭਾਗ ਲੱਗੇ ਨੇ। ਤੇ ਮੰਡੀ ਦੀ ਅਸੀਂ ਰਸਮ ਕਰਨ ਲੱਗੇ ਹਾਂ ਹੁਣ ਰੀਬਨ ਦੀ। ਤੇ ਜਿੰਨੇ ਮੇਰੇ ਬਾਈ ਦੂਰ ਨੇੜੇ ਖੜੇ ਨੇ ਬੱਕਰੀ ਪਾਲਣ ਧੰਦੇ ਵਾਲੇ, ਸਾਡੇ ਨਜ਼ਦੀਕ ਆ ਜਾਓ ਥੋੜਾ ਜਿਹਾ, ਆਪਾਂ ਰੀਬਨ ਕੱਟਣਾ ਤੇ ਆਓ ਜੀ ਉਰੇ ਲਵੇ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜੀ। ਹੈ ਨਾ ਬਾਈ ਤੀਰਥ ਦਾ, ਇਹ ਮੇਲਾ ਸੋਡਾ ਹੈ ਜੀ, ਸੋਡੇ ਵਾਸਤੇ ਮੇਲਾ ਲਾਇਆ, ਸੋਡਾ ਪਬਲਿਕ ਦਾ ਮੇਲਾ ਹੈ। ਇਹ ਪਬਲਿਕ ਦੀ ਬਦੌਲਤ ਮੇਲਾ ਚੱਲਣਾ ਜਨਾਬ। ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਹਰ ਐਤਵਾਰ ਦੀ ਤਰ੍ਹਾਂ ਇੱਥੇ ਮੇਲਾ ਲਵਾਇਆ ਜਾਊਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆ ਲਓ ਜੀ, ਆ ਫੜੋ ਤੁਸੀਂ। ਸਰਪੰਚ ਸਾਹਿਬ ਜੀ ਆ ਜਾਓ ਨੇੜੇ, ਇੱਧਰ ਹੋ ਸਾਈਡ 'ਚ। ਲਓ ਬਾਈ ਜੀ, ਆ ਜਾਓ ਮਾਸਟਰ ਸਾਹਿਬ, ਆ ਫੜੋ। ਉਹ ਲੰਮਾ ਕਰ ਲਓ ਉੱਥੇ ਤੱਕ।
ਇਹ ਦੂਜੇ ਪਾਸੇ ਨੂੰ ਕਰਿਓ। Welcome. ਇੱਧਰ ਨੂੰ ਕਰਿਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਕਰਿਓ।
ਘੁਮਾ ਦਿਓ ਜੀ ਪਾਸਾ।
ਹਾਂ, ਪਾਸਾ ਇੱਧਰ ਕਰ ਦਿਓ।
ਅੱਛਾ।
ਆ ਰਾਜੂ ਜੀ, ਉੱਧਰ ਫੜੋ।
ਅੱਛਾ, ਅੱਛਾ, ਲਓ ਜੀ, ਇੱਧਰ ਫੜ ਲਓ ਬਾਈ, ਸਿਰੇ ਤੱਕ।
ਹਾਂ, ਹੁਣ ਸਹੀ ਹੈ। ਆ ਲਓ।
ਪਿੱਛੇ ਆ ਜਾਓ ਬਾਈ, ਵੀਡੀਓ 'ਚ ਆ ਜਾਓ ਪਿੱਛੇ ਸਾਰੇ, ਐ ਲੰਮੇ ਆ ਜਾਓ ਸਾਰੇ। ਮੁੰਡਾ ਵੀਡੀਓ ਬਣਾਊਗਾ ਆਲੇ ਦੁਆਲੇ ਫੇਰ ਕੇ ਮੋਬਾਈਲ।
ਆਹ ਕੁਰਸੀਆਂ ਚੱਕ ਕੇ ਪਰੇ ਕਰ ਦਿਓ। ਇੱਥੇ ਆ ਜਾਓ। ਸੋਨੀ, ਇੱਥੇ ਸੈਂਟਰ 'ਚ ਆ ਜਾ। ਕੁਰਸੀਆਂ।
ਵਿਚਾਲੋਂ ਜੋ ਕੱਟ ਦੇ ਯਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲਦੇ ਧੰਨਵਾਦ।
ਬੋਲੋ, ਬੋਲੋ।
ਆ ਦਿਓ ਜੀ। ਧੰਨਵਾਦ ਜੀ ਸਾਡੇ
ਸਾਰੇ
ਸਰਪੰਚ ਸਾਹਿਬ ਜੀ ਦਾ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਮੰਡੀ ਦੇ ਵਿੱਚ ਪਹੁੰਚਿਆਂ ਨੂੰ।
ਅਜੇ ਜਾਣਾ ਨਹੀਂ ਕਿਸੇ ਨੇ।
ਤੇ ਕਿਸੇ ਬਾਈ ਨੇ ਨਹੀਂ ਹਜੇ ਜਾਣਾ। ਤੇ ਤੁਸੀਂ ਲੱਡੂ ਖਾ ਕੇ ਜਾਣਾ ਹੈ, ਜੇ ਕਿਸੇ ਨੂੰ ਜ਼ਰੂਰਤੀ ਕੰਮ ਵੀ ਹੈ। ਨਹੀਂ, ਮੇਲੇ ਦਾ ਆਨੰਦ ਮਾਰੋ, ਮੇਲਾ ਦੇਖੋ ਸਾਰਾ ਦਿਨ। ਅਸੀਂ ਹੁਣ ਇਸ ਤੋਂ ਬਾਅਦ ਮੰਡੀ ਦਾ ਰੂਟ ਕੱਢਾਂਗੇ, ਲੈ ਵੇਚ ਕਰਾਉਣੀ ਹੈ ਇੱਥੇ, ਕੋਈ ਖਰੀਦਦਾਰ ਵੀ ਆਊਗਾ ਤੇ ਕੋਈ ਬਾਈ ਮੇਰਾ ਵੇਚਣ ਵਾਲਾ ਵੀ ਆਊਗਾ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਬਾਈ ਨੇ ਚਾਹ ਨਹੀਂ ਪੀਤੀ, ਚਾਹ ਪੀਓ ਤੇ ਬਾਕੀ ਆ ਇਹਦੇ ਚੋਂ ਲੱਡੂ ਚੱਕੋ ਤੇ ਖਾਓ, ਜਿੰਨੀ ਕਿਸੇ ਨੂੰ ਜ਼ਰੂਰਤ ਹੈ। ਹਾਂਜੀ ਤੀਰਥ ਜੀ, ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਮੰਡੀ ਲਵਾਈ ਆ ਉਰੇ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਜੀ ਆਇਆਂ ਨੂੰ। ਐਦੂੰ ਬਾਅਦ ਥੋੜਾ ਜਿਹਾ 2 ਮਿੰਟ ਕਿਸੇ ਨੇ ਨਹੀਂ ਜਾਣਾ। ਪਹਿਲਾ ਸਰੋਪਾ ਚੱਕ ਕੇ ਸਾਡੇ ਸਰਪੰਚ ਸਾਹਿਬ ਦੇ ਪਾਓ। ਸਰਪੰਚ ਸਾਹਿਬ ਦਾ ਨੇ ਇੱਕ ਸਰੋਪਾ ਸਾਡੇ ਮੰਡੀ ਵਾਲੇ ਓਨਰ ਸਾਹਿਬ ਦੇ ਵੀ ਪਾਉਣਾ ਹੈ। ਧੰਨਵਾਦ ਕਰਦੇ ਆ ਸਾਰਿਆਂ ਦਾ।
ਕਿਸੇ ਨੇ ਨਹੀਂ ਜਾਣਾ ਬਾਈ, ਖੜੇ ਰਹੋ 2 ਮਿੰਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ, ਤੁਸੀਂ ਇੱਕ ਤੀਰਥ ਸਿੰਘ ਜੀ ਦੇ ਪਾਓ ਸਰੋਪਾ।
ਰਾਜੂ ਦੇ ਪਾ ਦਿਓ।
ਹਾਂ, ਪ੍ਰਧਾਨ ਜੀ ਦੇ ਪਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜੂ ਦੇ।
ਨਾ ਜੀ, ਤੁਸੀਂ ਪਹਿਲਾਂ ਤੁਹਾਡੇ ਕੋਈ ਨਹੀਂ।
ਪਹਿਲਾਂ ਪਾਓ, ਮੈਂ ਪਾਉਣਾ। ਕੋਈ ਗੱਲ ਨਹੀਂ। ਪਹਿਲਾਂ ਰਾਜੂ ਬਾਈ ਦੇ।
ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਾਣਾ, ਪਾਣਾ, ਮੈਂ ਦੱਸਦਾ, ਪਾਣਾ ਮੈਂ। ਆ ਫੜੋ। ਇੱਧਰ ਬਾਈ ਜੀ ਦੇ ਪਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲਿਓ ਹੁਣ ਉੱਧਰ ਵਪਾਰੀਆਂ ਦੇ ਨਾਮ ਬੋਲਿਓ।
ਬਾਈ, ਆਹ ਤਵੀਤਿਆਂ ਵਾਲਾ ਵੀ ਆ ਜੇ ਮੇਰਾ ਖਿਆਲ, ਆ ਜਾਓ, ਆ ਜਾਓ ਜੀ, ਆ ਜਾਓ। ਬਾਈ ਹੁਕਮ, ਆਹ ਆਪਣਾ ਖੁਰਲੀਆਂ ਵਾਲਾ ਹਾਕਮ ਸਿੰਘ ਜੀ।
ਬਾਅਦ ਚ ਫਿਰ ਮੇਰੇ ਤੋਂ ਸਾਹਮਣੇ।
ਆ ਜਾਓ ਜੀ ਹਾਕਮ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਕਮ ਜੀ।
ਹਾਕਮ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹਾਕਮ ਸਿੰਘ ਜੀ ਦੇ ਪਾਓ ਪ੍ਰਧਾਨ ਜੀ।
ਹਾਕਮ ਬਾਈ ਦੇ ਪਾ ਦਿਓ।
ਬੋਲੇ ਸੋ ਨਿਹਾਲ।
ਬਾੜੇ ਵਾਲਾ,
ਸਤਿ ਸ੍ਰੀ ਅਕਾਲ।
ਬਾੜੇ ਵਾਲਾ ਮੁੰਡਾ ਆ ਜਾਵੇ, ਬਾੜੇ।
ਬਾੜੇ ਵਾਲਾ ਮੁੰਡਾ ਆਓ ਜੀ।
ਬਾੜੇ ਵਾਲਾ ਇੱਕ ਬੰਦਾ ਆ ਜਾਵੇ ਜੀ।
ਬਾੜੇ ਵਾਲਾ ਬਾਈ। ਆ ਜਾਓ ਜੀ, ਆ ਜਾਓ।
ਉਹ ਵਾਲੇ ਡੇਰੇ ਵਾਲੇ ਕਿਹੜੇ ਮੁੰਡੇ ਆ?
ਉਹ ਬਾਈ, ਪਹਿਲੇ ਡੇਰੇ ਵਾਲੇ ਕਿਹੜੇ ਮੁੰਡੇ ਨੇ ਸਾਡੇ ਲਵੇ, ਆਓ ਬਾਈ।
ਤੂੰ ਤੇ ਲੱਗ ਗਿਆ ਇੱਕ ਬੰਦਾ, ਉਹ ਵੀ ਆ ਜਾਓ, ਉਹ ਵਾਲੇ।
ਅਸੀਂ ਜਾਣਦੇ ਨਹੀਂ ਬਾਈ, ਗਲਤੀ ਪ੍ਰਵਾਨ ਕਰਿਓ, ਜਾਣਦੇ ਨਹੀਂ। ਆ ਜਾਓ ਜੀ, ਆ ਜਾਓ।
ਠੇਕੇਦਾਰ ਮਦਨ।
ਠੇਕੇਦਾਰ ਮਦਨ ਜੀ ਕਿੱਥੇ ਨੇ?
ਮਦਨ ਆ ਜਾ, ਆ ਜਾ ਬਾਈ।
ਠੇਕੇਦਾਰ ਮਦਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਆਏ ਨਹੀਂ, ਉਹ ਵਾਲੇ ਮੁੰਡੇ ਉੱਧਰ। ਆ ਜਾਓ, ਇੱਧਰ ਦੀ ਆ ਜਾਓ ਬਾਈ।
ਆ ਜਾ ਵੀਰੇ, ਇੱਥੇ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਆ ਪਾਓ ਜੀ।
ਆ ਜਾਓ ਜੀ।
ਕਿੰਨੇ ਵਾਲੇ, ਸਾਰੇ ਵਾਲੇ ਆ ਗਏ? ਹੈਂ? ਮੀਕੇ ਨੂੰ, ਮੀਕੇ ਨੂੰ ਵੀ, ਮੀਕੇ ਨੂੰ ਕਹੀਦਾ ਜਾਣਾ ਮੈਂ।
ਆ ਜਾਓ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਮਾੜਾ ਜਿਹਾ ਵੀਡੀਓ ਚ ਆ ਜਾਇਆ ਕਰ ਵਿਚਾਲੇ ਜੇ, ਫੋਟੋ ਚ ਆ ਜਾਓ ਵੀਰੇ।
ਐਨਕ ਨਾਲ
ਕਿਉਂ, ਤੁਹਾਡੀ ਫੋਟੋ ਜਾਣੀ ਹੈ ਬਾਹਰ।
ਮੀਕਾ ਬਾਈ ਪੁਰ ਹੀਰਾਂ।
ਮੀਕਾ ਬਾਈ ਪੁਰ ਹੀਰਾਂ, ਛਾਪਤੀਆਂ ਤਸਵੀਰਾਂ।
ਮਾਸਟਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਾਸਟਰ ਸੋਨੀ।
ਮਾਸਟਰ ਸੋਨੀ ਜੀ, ਮਾਸਟਰ ਸੋਨੀ ਜੀ।
ਪਾਉਣੇ, ਪਾਉਣੇ, ਸਾਰਿਆਂ ਦੇ ਪਾਉਣੇ। ਪਾਓ, ਪਾਓ।
ਮਾਸਟਰ ਸੋਨੀ।
ਮੇਵਾ ਪ੍ਰਧਾਨ।
ਮੇਵਾ ਪ੍ਰਧਾਨ ਜੀ।
ਆ ਜਾਓ, ਆ ਜਾਓ ਯਾਰ, ਆ ਜਾਓ। ਆ ਜਾਓ, ਆ ਜਾਓ, ਆ ਜਾਓ।
ਮੇਵਾ ਪ੍ਰਧਾਨ ਜੀ, ਆ ਜਾਓ, ਆ ਜਾਓ, ਆ ਜਾਓ।
ਸਰਪੰਚ ਕਿੱਧਰ ਗਿਆ? ਸੁਰਿੰਦਰ ਸਿੰਘ।
ਸੁਲਿੰਦਰ ਸਿੰਘ ਸਰਪੰਚ ਜੀ।
ਓ ਯਾਰ, ਫੇਰ ਉੱਥੇ ਜਾ ਵੜੇ ਹੋ।
ਆ ਕਾਲੇ।
ਚਲੋ ਹੁਣ ਵਪਾਰੀ ਹਜੇ ਆਉਣੇ, ਫਿਰ ਉਹਨਾਂ ਦੇ ਰੱਖ ਲੈਣੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਐਂ ਪਾ ਦੋ, ਨਹੀਂ ਖੁੱਲਿਆ।
ਆਣੇ ਆ ਜਿਹੜੇ ਮੁੰਡੇ, ਫਿਰ ਵਪਾਰੀ ਹਜੇ ਆਉਣੇ ਆ, ਰੱਖ ਲੈਣੇ ਬਾਕੀ।
ਦੇਖ ਲਓ ਜੀ, ਕੋਈ ਭੁੱਲਿਆ ਚੁੱਕਾ ਤੁਹਾਡੇ ਕੋਈ ਧਿਆਨ 'ਚ ਕੋਈ ਬੰਦਾ ਹੈ? ਕਿਹੜਾ ਕਿਹੜਾ? ਉਹ ਬਾਈ ਦਾ ਕੀ ਨਾਮ ਆ? ਆਹ ਖੜਾ ਭਾਰੀ ਜਾ। ਹਾਂ,
ਆ ਜਾਓ, ਆ ਜਾਓ ਯਾਰ।
ਆ ਜਾ ਬਾਈ, ਆਊਗਾ ਯਾਰ, ਤੈਨੂੰ ਬੁਲਾਇਆ ਹੈ। ਇੱਕ ਆ ਮੋਟਾ ਜਿਹਾ ਮੁੰਡਾ ਕਿਹੜਾ?
ਚੱਲ ਬੈਠੇ ਰਹਿਣ ਦੇ, ਬਾਅਦ ਚ ਬੁਲਾ ਲੈਂਦੇ, ਬੁਲਾ ਲੈਂਦੇ ਆ।
ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਦੋਏ ਆ ਜਾਓ ਬਾਈ, ਤੂੰ ਇੱਧਰਲਾ ਤੇ ਇੱਧਰਲਾ ਆ ਜਾ।
ਹਾਂ, ਆਉਣੇ ਆ ਮੁੰਡੇ ਹਜੇ ਵਪਾਰੀ।
ਮੁੰਦਰਾਂ ਵਾਲਿਆ
ਹਾਂ, ਮੁੰਡੇ ਦੇ ਪਾ ਦੋ। ਨਹੀਂ, ਆ ਮੈਂ ਦਿੰਦਾ।
ਆ, ਮੁੰਦਰਾਂ ਵਾਲੇ ਦੇ ਪਾਓ ਜੀ।
ਇਹਨੂੰ ਹਾਕਾ ਮਾਰੀ ਜਾਣਾ।
ਮੁੰਦਰਾਂ ਵਾਲਿਆ, ਇੱਥੇ ਵੀਡੀਓ ਚ ਆ ਜਾ ਬਾਈ, ਵਿਚਾਲੇ ਆ ਜਾ। ਬੋਲੇ ਸੋ ਨਿਹਾਲ। ਕਾਲੇ
ਕਾਲੇ ਨੂੰ ਕਹੀ ਜਾਂਦਾ ਕਾਲਾ ਨਹੀਂ ਆਇਆ, ਕਾਲਾ ਨਹੀਂ ਆਪ ਹੋਇਆ, ਤੁਰਿਆ ਹੀ ਨਹੀਂ ਹਜੇ।
ਪਾ ਦੋ, ਪਾ ਦੋ, ਬਸ ਐਂ ਅੱਧੀ ਆਪੇ ਹੀ ਲੋਟ ਕਰ ਲੂਗਾ ਇਹ।
ਨਹੀਂ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਹਾਂ,
ਤੇ ਆ ਜਾ ਬਾਈ ਨੀਲੀ ਪੱਗ ਵਾਲਿਆ। ਸਤਿ ਸ੍ਰੀ ਅਕਾਲ। ਹੋਰ ਕਿਹੜਾ ਰਹਿ ਗਿਆ ਜੀ?
ਨਹੀਂ ਨਹੀਂ, ਕੋਈ ਨਹੀਂ, ਪਿੰਡ ਦਿਆਂ ਦਾ ਵੀ ਆ।
ਕਿਹੜਾ?
ਉਹ ਰਾਜੂ
ਰਾਜੂ ਜਲੰਧਰੋਂ, ਇਹ ਤਾਂ ਮੇਨ ਵਪਾਰੀ ਆ। ਜਾ ਜਾ, ਆ ਜਾ, ਮੇਨ ਵਪਾਰੀ, ਇਹ ਤਾਂ ਰੋਜ਼ ਹੀ ਮੰਡੀ ਦੇ ਵਿੱਚ ਹੀ ਰਹਿੰਦਾ।
ਆ। ਤੁਸੀਂ ਧਿਆਨ, ਮੈਨੂੰ ਨਹੀਂ ਨਾ ਹੁਣ ਇੰਨਾ ਪਤਾ ਹੈਗਾ।
ਕੋਈ ਨਹੀਂ, ਸਾਨੂੰ ਪਤਾ ਜੀ ਫਿਰ ਸਾਡੇ ਬੰਦੇ ਆ।
ਆ ਪਾਓ।
ਰਾਜੂ ਜੀ ਜਲੰਧਰ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਤਾਂ ਨਹੀਂ ਜੀ ਕੋਈ ਤੁਹਾਡੇ ਧਿਆਨ 'ਚ?
ਨਹੀਂ, ਬਸ ਮੁੰਡੇ ਨਵੇਂ ਜਿਹੜੇ ਆਉਣੇ ਹੁਣ,
ਜਿਹੜਾ ਕੋਈ ਨਵਾਂ ਭੁੱਲਿਆ ਚੁੱਕਿਆ ਪਿੱਛੋਂ ਆਊ ਜੀ, ਰਿਆਸਤ ਵਰਗਿਆਂ ਦਾ, ਉਹਨਾਂ ਦਾ ਪਿੱਛੋਂ ਕਰ ਦਾਂਗੇ।
ਉਹ ਆਣੇ ਆ ਹਜੇ। ਹਾਂ, ਰਿਆਸਤ ਹੋਣੀ ਵੀ ਆਉਣੇ ਆ ਮੁੰਡੇ।
ਕਿਉਂ ਜੀ, ਆ ਵੀਡੀਓ ਸਾਰਿਆਂ ਦੀ ਬਣਾ ਲਾ, ਮੰਡੀ ਦੀ ਵੀ ਚੱਲ ਕੇ ਫਿਰ ਕੇ ਹੁਣ। ਸਤਿ ਸ੍ਰੀ ਅਕਾਲ। ਆਓ ਜੀ ਇਸ ਤਰ੍ਹਾਂ ਰਿਆਸਤ ਅਲੀ ਜੀ, ਉਰੇ ਆ ਜਾਓ ਤੁਸੀਂ, ਇੱਥੇ ਖੜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਆਜੋ ਬੱਬੂ ਜੀ, ਤੁਸੀਂ ਰਹਿੰਦੇ ਤੇ ਆ ਜਾ। ਪਾਓ ਜੀ ਸਰਪੰਚ ਸਾਹਿਬ ਇਹਨਾਂ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਧੰਨਵਾਦ ਜੀ, ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਮੈਨੂੰ ਤਾਂ ਪਾਤਾ ਨਾ ਪਹਿਲਾਂ।
ਨਹੀਂ, ਅਸੀਂ ਮਹਾਰਾਜ ਹੁਣ ਆਏ ਨਾ, ਲੇਟ ਆਏ ਨਾ।
ਨਹੀਂ ਨਹੀਂ, ਕੋਈ ਨਹੀਂ,
ਚਲੋ ਚਲੋ, ਆ ਚਲੋ।
ਮੇਰੇ ਤਾਂ ਪਾਤਾ ਤੇ ਇਹ ਤੁਹਾਡਾ ਹੀ ਹੈ।
ਸਾਡਾ ਵੱਡਾ ਭਰਾ ਆ, ਤੇਰਾ ਮਾਣ ਕੀਤਾ ਸੀ।
ਕੋਈ ਨਹੀਂ, ਆ ਮੈਂ ਹੁਣ ਤੇਰੇ ਦੁਬਾਰੇ ਫੇਰ ਪਾਤਾ, ਇਹ ਤੇਰਾ ਹੀ ਹੈ, ਮੈਨੂੰ ਮਿਲ ਗਿਆ ਮੇਰਾ ਹੱਕ, ਇਹ ਹੱਕ ਤੇਰਾ ਹੈ।
ਠੀਕ ਹੈ, ਠੀਕ ਹੈ। ਹਾਂਜੀ, ਚਲੋ ਚਲੋ।
ਆ ਜਾ ਉੱਥੇ ਆ ਜਾ।